ਕਾਮ ਕਸ ਕੀ ਕੰਮ ਇਹ ਰਾਹੀ ਪਿਆ ਸੀ ਫਿਰ ਇਹ ਕਾਲ ਮਗਾ ਤੋ ਕੀਤਾ ਦੱਸੀ ਦੱਸ ਦੇ ਨੀ ਰਾਏ ਦਾ ਫੋਨ ਚਾਹਤ ਹੈ ਰਾਏ ਨੂੰ ਵੀ ਬੋਤਾ ਚਾਹ ਨਾ ਚਾਹ ਨਾ ਦਰਵਾਜ਼ਾ ਚਾਹ ਚੱਲੋ ਨਹੀਂ ਮੈਂ ਜਾਂਦੇ ਇਧਰ ਲੋਕ ਜਾਣਾ ਇੱਕ ਮਿੰਟ ਨਾ ਨਾ ਫੋਨ ਤਾਂ ਪਹਿਲੋ ਕਿੰਨੇ ਬਚਾ ਜਣਾ ਇਹ ਹੋ ਗਿਆ ਚੱਲ ਭਰ ਭਰਦੇ ਬਾਏ ਬਾਏ ਪ੍ਰੀਤਾ ਮੈਂ ਯਾਰਨੀ ਚੱਲ ਪਰਲੇ ਪਾਸੇ ਹੋਏ ਪ੍ਰੀਤਾ ਬਾਏ ਬਾਏ ਪ੍ਰੀਤਾ ਵਰਗੀ ਆ ਯਾਰਨੀ ਅਸੇ ਸੱਟਦੀ ਹੈ ਦੋਵਾਂ ਜੀਆਂ ਨੇ ਪ੍ਰੀਤਾ ਡਾੜੀ ਜਾਣ ਦੇ ਮਾਂ ਮੰਨੇ ਤੋ ਕੀ ਹੋ ਗਈ ਤਾਇਆ ਨੇ ਆ ਵੇਖੋ ਜੀ ਮੈਨੂੰ ਕੋਲ ਪਾਈ ਜਾਂਦੀ ਐ ਕੋਲ ਪਾਈ ਜਾਂਦੀ ਐ ਮੈਂ ਵੀ ਚੱਲੀ ਪ੍ਰੇਤ ਡਾੜੀ ਮੈਂ ਵੀ ਚੱਲਵੇਂ ਤੂੰ ਤੂੰ ਜਿਆ ਨਹੀਂ ਸਾਹਮਣੀ ਆ ਚੱਲ ਪ੍ਰੇਤ ਡਾੜੀ ਆ ਵੇਖੋ ਹੁਣ ਕਿਵੇਂ ਰੋਂਦੀ ਪਈ ਉਹਨੇ ਸਾਡੀ ਇਲਾਜ ਕੋਈ ਨਹੀਂ ਇਸ ਰੱਖੀ ਦੱਸੇ ਸਾਡਾ ਪ੍ਰੇਤ ਡਾੜੀ ਮੈਂ ਵੀ ਚੱਲੀ ਉਹਦੇ ਨਾਲ ਕਿੱਤ ਹੈ ਜੜੀ ਮੈਂ ਕੁੜੀ ਪ੍ਰੇਤ ਡਾੜੀ ਸੱਕੇ ਪ੍ਰੇਤ ਡਾੜੀ ਲਾਲਾਂ ਰਾਇਨ ਨਾ ਪੋਣਾ ਕੋ ਐਪਰੀਟਾ ਸੜਤੀ ਆ ਵੇ ਲੋਕੀ ਅੰਤ ਮੜਾ ਖਾਣ ਦੇ ਸੜਾਂ ਅੰਤ ਮੜਾ ਕੀਤਾ ਸੀਗਾ ਸਾਨੂੰ ਤਿਆਰੀ ਮੇਰੇ ਦੋ ਮੂਹਵਰੀ ਤੇ ਇੰਨੇ ਕਾਲੇ ਕਰਾਏ ਨੇ ਅੱਜ ਸੱਟ ਮਾਰ ਕੇ ਪਰੇ ਕੀਤੀ ਕਿਉਂਕਿ ਅਸੀਂ ਦੋਵੇਂ ਜੀ ਐਸ ਸੀਗੇ ਕਿਉਂਕਿ ਇਹਨਾਂ ਨੇ ਅੰਤ ਮੜਾ ਕੀਤਾ ਸੀਗਾ ਇੱਕ ਰੀ ਨਹੀਂ ਦੋ ਰੀ ਨਹੀਂ ਤੀ ਰੀ ਨਹੀਂ ਕਿਹੜੀ ਕਿੱਥੇ ਗਈ ਚਲੀ ਐਪਰੀਟ ਡੈਡੀ ਮਰਨ ਪ੍ਰੀਟ ਡੈਡੀ ਚਲੋ ਅਸੀਂ ਤੁਹਾਨੂੰ ਵੀਡੀਓ WhatsApp ਤੇ ਤੇਰੇ ਸ਼ੇਅਰ ਕਰਾਂਗੇ। ਹਾਂ ਇਹ ਡਾਡੀ ਮੈਨੂੰ ਦੱਸਦੇ ਆਪਣੀ ਕਿ ਦੋ ਪੱਜ ਕੇ ਲੈ ਗਿਆ ਹੈ। ਦਫਤਰ ਕਾਰੋਬਾਰ ਵੀ ਰਿਹਾ। ਤਾਂ ਅਸੀਂ ਵੀ ਕਿਉਂ ਮੋਜ ਘੜ ਉਤਾਰਿਆ। ਸਰ ਨੇ ਦੋ ਵਾਰੀ ਕਾਰੇ ਅਸੀਂ ਰੇਲ ਲਈ ਕਈ ਹੱਥਾਂ ਜੋੜੇ ਸੀਗੇ ਤਾਂ ਪੁੱਤ ਕੋ ਕਹਿਣਾ ਮਾਰਨ ਗਿਆ ਬੰਦ ਗਿਆ। ਇਹ ਜਿੱਦ ਨੇ ਇਸੇ ਇੱਕ ਆਂਟੀ ਤੇ ਮੇਰੀ ਨਿੱਕੀ ਕੁੜੀ ਨੇ ਆ ਕੇ ਦੱਸਿਆ ਮੈਂ ਦਫਤਰੋਂ ਆ ਕੇ ਫਤ ਕਰਕੇ ਘਰੇ ਪਾਣੀ ਪਿਆ ਨਿੱਕੀ ਕੁੜੀ ਨੇ ਪਾਪਾ ਆਰ ਕਰਨਾ ਆਪਣੇ ਨਾਲ ਕਿ ਦੱਸ ਕੁੜੀ ਨੇ ਕਹਿੰਦੀ ਪਾਪਾ ਪਾਲ ਕੁਝ ਦੇਣਾ ਚਾਹੁੰਦੀ ਹੈ। ਕੌਣ ਆਪਣੀ ਪ੍ਰੀਤ ਤੇ ਮੈਂ ਉਹਨੂੰ ਫੇਰ ਹੱਥ ਜੋੜ ਜੇ ਮੈਂ ਸੱਤ ਦੇ ਲੈ ਇਹਦੇ ਤੋਂ ਇੱਕ ਡੇਢ ਮਹੀਨਾ ਮੈਂ ਕੱਲੂ ਮੇਰੇ ਦਫ਼ਤਰ ਤੱਕ ਵੀ ਪਤਾ ਨਾ ਆਪ ਵੀ ਨਹਿਰ ਤੇ ਛਾਲ ਮਾਰਨ ਗਏ ਨਾ ਖੁਦ ਸਮਝ ਜਾ ਮੈਂ ਕਿ ਪਤਾ ਡਾਰੀ ਜਾ ਪਰ ਉਹ ਮੇਰੇ ਸਦਾ ਨਹੀਂ ਫਿਰ ਕੀ ਹੋਇਆ ਫਿਰ ਜਦ ਮੈਂ ਉਹਦੇ ਨਾਲ ਆਇਆ ਮੈਂ ਕਿਹਾ ਪਤਾ ਕੀ ਸਾਰਾ ਕੀਤਾ ਕਹਿੰਦੀ ਮੈਂ ਕਰਨਾ ਹੀ ਕਰਨਾ ਜੋ ਤੁਹਾਡੇ ਕੋਲ ਹੁੰਦਾ ਕਿਹੜੀ ਨਹਿਰ ਹੈ ਸੱਤ ਦੇ ਮੈਂ ਆਪਣਾ ਮੋਗਾ ਰੋਡ ਤੇ ਪਾਸ ਸਿੰਘ ਹਸਪੀਟਲ ਤੇ ਕਿਵੇਂ ਸਟੇ ਆਉਂਦਾ ਕੋਈ ਆਪੇ ਕੋਈ ਬੰਦੇ ਹਾਂਜੀ ਹਾਂਜੀ ਨਾ ਆਪੇ